ਜੀ ਮੈਮ ਜਿਹੜਾ 10 ਵਾਲਾ ਇੰਕਾਊਂਟਰ ਹੋਇਆ ਹੈ ਜੇ ਕੀ ਮਾਮਲਾ ਹੈ ਜੀ ਜੀ ਅੱਜ ਤਰਨਤਾਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਵੇਰੇ 9:35 ਮਿੰਟ ਤੇ ਡਾਕਟਰ ਚੋਪੜਾ ਕਲੀਨਿਕ ਪਿੱਖੀਪਿੰਡ ਚ ਹੈਗਾ ਇਹਨਾਂ ਨੂੰ ਪ੍ਰਭ 10 ਵਾਲ ਦੀ ਫਿਰੋਤੀ ਦੀਆਂ ਕਾਲਾਂ ਆ ਰਹੀਆਂ ਸੀਗੀਆਂ ਜਿਹਦੇ ਬਾਰੇ ਪਹਿਰਾ ਪਰਚਾ ਵੀ ਦਰਜ ਸੀਗਾ ਉਸ ਤੋਂ ਬਾਅਦ ਇਹਨਾਂ ਮੁੰਡਿਆਂ ਨੇ ਹੀ 11:35 ਮਿੰਟ ਤੇ ਸੇਂਟ ਕਬੀਰ ਕਾਨਵੈਂਟ ਸਕੂਲ ਜੋ ਕਿ ਸਦਰ ਪੱਟੀ ਚ ਹੈ ਚੌਂਕੀ ਘੜਿਆਲੇ ਦਾ ਏਰੀਆ ਪੈਂਦਾ ਹੈ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਜੀ ਗੇਟ ਦੇ ਸਾਹਮਣੇ ਉੱਥੇ ਵੀ ਇੱਕ ਐਕਸਟਰਸ਼ਨ ਦਾ ਮਸਲਾ ਸੀਗਾ ਜੀ ਇਹਨਾਂ ਦੋਨਾਂ ਇਨਸੀਡੈਂਟਸ ਤੋਂ ਬਾਅਦ ਤਰਨਤਾਰਨ ਪੁਲਿਸ ਵੱਲੋਂ ਬਹੁਤ ਹੀ ਬਹਾਦਰੀ ਨਾਲ ਤੇ ਸੂਝ ਬੂਝ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਸੀਗਾ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਪੁਲਿਸ ਪਾਰਟੀ ਜਿਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਪਿੰਖੇ ਵੀ ਸੀ ਐਡੀਐਸਪੀ ਪੱਟੀ ਸਾਡੇ ਇੰਚਾਰਜ ਸੀਆਈਏ ਐਸਐਚਓ ਸਾਰੀ ਜਿਹੜੀ ਸਾਡੀ ਪੁਲਿਸ ਪਾਰਟੀ ਹੈ ਉਹ ਫੋਲੋ ਕਰਦੇ ਕਰਦੇ ਹੌਟ ਚੇਸ ਦੇ ਵਿੱਚ ਪਿੰਡ ਦਾਸੂਵਾਲ ਪਹੁੰਚੇ ਪਿੰਡ ਦਾਸੂਵਾਲ ਦੇ ਵਿੱਚ ਗੁਰਸਾਖ ਸਿੰਘ ਜੋ ਕਿ ਪ੍ਰਭ ਦਾਸੂ ਵਾਲ ਦਾ ਇੱਕ ਨਜ਼ਦੀਕੀ ਰਿਸ਼ਤੇਦਾਰ ਅਤੇ ਅਸੋਸੀਏਟ ਹੈ ਉਹਦੇ ਘਰ ਦੇ ਆਸ-ਪਾਸ ਕੇਰਾ ਪਾਇਆ ਪੁਲਿਸ ਕੋਲ ਇਹ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਬੰਦੇ ਨੇ ਇਹ ਸਾਰੇ ਭੱਜ ਕੇ ਇੱਥੇ ਪਹੁੰਚੇ ਨੇ ਇਹਨਾਂ ਕੋਲ ਵੈਪਨ ਨੇ ਪੁਲਿਸ ਨੇ ਇਹਨਾਂ ਨੂੰ ਕਾਫੀ ਵਾਰ ਕਿਹਾ ਵੀ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦੋ ਪਰ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਬੰਦੇ ਨੇ ਜੋ ਕੀ ਹੈ ਇੰਜਰਡ ਹੋਏ ਨੇ ਇਹਨਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਗਸ਼ੀਰ ਸਿੰਘ ਅਤੇ ਮਲਕੀਤ ਸਿੰਘ ਇਹਨਾਂ ਚੋਂ ਸਾਰੇ ਜਿਹੜੇ ਮੁੰਡੇ ਨੇ ਇਹ ਪ੍ਰਭ ਦਾਸਵਾਲ ਦੇ ਕਲੋਜ਼ ਐਸੋਸੀਏਟਸ ਨੇ ਜੀ ਤੇ ਉਹਦੇ ਲਈ ਕੰਮ ਕਰਦੇ ਨੇ ਤੇ ਇਹਨਾਂ ਸਾਰਿਆਂ ਦਾ ਇਨਕਾਊਂਟਰ ਦੇ ਵਿੱਚ ਇਹਨਾਂ ਨੂੰ ਗੋਲੀ ਲੱਗੀ ਹੈ ਅਤੇ ਇਹਨਾਂ ਨੂੰ ਸਾਰਿਆਂ ਨੂੰ ਇੰਜਰੀ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਇਆ ਗਿਆ ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ Okay,